ਜੰਗ ਵਾਲੇ ਮਾਹੌਲ ਦੇ ਵਿਚਾਲੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਆਇਆ ਵੱਡਾ ਬਿਆਨ। ਡੋਨਲਡ ਟਰੰਪ ਦੇ ਵੱਲੋਂ ਕਿਹਾ ਗਿਆ ਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੋ ਸਟ੍ਰਾਈਕ ਚੱਲ ਰਹੀ ਆ, ਉਹ ਬਹੁਤ ਹੀ ਭਿਆਨਕ ਹੈ, ਉਹ ਬਹੁਤ ਹੀ ਖਤਰਨਾਕ ਹੈ, ਤੇ ਨਾਲ ਕਿਹਾ ਕਿ ਮੈਂ ਦੋਨਾਂ ਦੇ ਨਾਲ ਅੱਛਾ ਵਿਵਹਾਰ ਕਰਦਾ, ਯਾਨੀ ਕਿ ਵਧੀਆ ਮੈਂ ਵਿਵਹਾਰ ਕਰਦਾ, ਵਧੀਆ ਗੱਲਬਾਤ ਕਰਦਾ ਦੋਨੇ ਮੁਲਕਾਂ ਦੇ ਨਾਲ, ਕਿਉਂਕਿ ਇੱਕ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਜੋ ਭਾਰਤ ਦੇ ਨੇ ਨਰਿੰਦਰ ਮੋਦੀ, ਡੋਨਲਡ ਟਰੰਪ ਦੀ ਉਹਨਾਂ ਦੇ ਨਾਲ ਕਾਫੀ ਜ਼ਿਆਦਾ ਨੇੜਤਾ ਆ, ਤੇ ਨਾਲ ਹੀ ਕਿਹਾ ਕਿ ਮੈਂ ਦੋਨੋਂ ਕੋ ਅੱਛੀ ਤਰ੍ਹਾਂ ਸੇ ਜਾਣਦਾ ਹੂੰ, ਤਾਂ ਦੋਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਡੋਨਲਡ ਟਰੰਪ ਦੇ ਵੱਲੋਂ ਕਿਹਾ ਗਿਆ। ਤੇ ਨਾਲ ਹੀ ਕਿਹਾ ਕਿ ਉਹਨਾਂ ਨੇ ਇਹ ਕੰਮ ਕਰਨਾ ਦੇਖਣਾ ਚਾਹੁੰਦਾ ਹਾਂ, ਮੈਂ ਇਸ ਤੇ ਤੇ ਕੰਮ ਕਰਨਾ ਚਾਹੁੰਦਾ ਦੇਖਣਾ ਹਾਂ ਕਿ ਉਹ ਉਹਨਾਂ ਨੂੰ ਰੋਕਣਾ ਚਾਹੁੰਦਾ ਹਾਂ ਕਿ ਇਹ ਜਿਹੜੀਆਂ ਤਣਾਅ ਜਿਹੜਾ ਇਹ ਤਣਾਅ ਦੇ ਉੱਤੇ ਉਹ ਇਸ ਤਰੀਕੇ ਦਾ ਕੋਈ ਗੱਲਬਾਤ ਕਰਨ, ਇਹ ਤਣਾਅ ਕਮ ਹੋਵੇ, ਘੱਟ ਹੋਵੇ, ਤੇ ਇਹ ਜਿਹੜਾ ਸਾਰਾ ਕੁਝ ਚੱਲ ਰਿਹਾ, ਜੋ ਜੰਗ ਵਾਲੇ ਹਾਲਾਤ ਨੇ, ਇਹ ਬੰਦ ਹੋ ਜਾਣ, ਦੋਨੇ ਮੁਲਕ ਜਿਹੜੇ ਆਪਸ ਦੇ ਵਿੱਚ ਗੱਲਬਾਤ ਕਰਨ। ਤਾਂ ਇਹ ਕਿਹਾ ਕਿ ਅਸੀਂ ਸਾਥ ਜਿਹੜਾ ਦਵਾਂਗੇ, ਚੰਗੇ ਸਬੰਧ ਜਿਹਨਾਂ ਦੇ ਬਣਨ ਦੇ ਵਿੱਚ ਅਸੀਂ ਸਹਿਯੋਗ ਦਵਾਂਗੇ। ਤਾਂ ਨਾਲ ਹੀ ਕਿਹਾ ਕਿ ਮੈਂ ਹਮੇਸ਼ਾ ਇਹ ਚਾਹੁੰਦਾ ਕਿ ਕੋਈ ਵੀ ਮੁਲਕ ਦੇ ਵਿੱਚ ਇਸ ਤਰੀਕੇ ਦਾ ਮਾਹੌਲ ਪੈਦਾ ਨਾ ਹੋਵੇ। ਤਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ। ਇੱਕ ਵਾਰ ਤੁਹਾਨੂੰ ਉਹਨਾਂ ਦੀ ਵੀ ਜ਼ੁਬਾਨੀ।
The war in India and Pakistan. What's uh, what's what's your position?
Oh, it's so terrible. My position is uh, I get along with both. I know both very well, and I want to see them work it out. I want to see them stop. And hopefully they can stop now. They've gone tit for tat, so hopefully they can stop now. But I know both. We get along with both the countries very well, good relationships with both, and I want to see it stop. And if I can do anything to help, I will, I will be there.
The war in India and Pakistan. What's uh, what's what's your position?
Oh, it's so terrible. My position is uh, I get along with both. I know both very well, and I want to see them work it out. I want to see them stop. And hopefully they can stop now. They've gone tit for tat, so hopefully they can stop now. But I know both. We get along with both the countries very well, good relationships with both, and I want to see it stop. And if I can do anything to help, I will, I will be there. You know, but
The war in India and Pakistan. What's uh, what's what's your position?
oh, it's so terrible. My position is uh, I get along with both. I know both very well, and I want to see them work it out. I want to see them stop. And hopefully they can stop now. They've gone tit for tat, so hopefully they can stop now. But I know both. We get along with both the countries very well, good relationships with both, and I want to see it stop. And if I can do anything to help, I will, I will be there.
ਤਾਂ ਤੁਸੀਂ ਸੁਣਿਆ, ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕਿਹਾ ਗਿਆ ਕਿ ਮੇਰੇ ਦੋਨਾਂ ਮੁਲਕਾਂ ਦੇ ਨਾਲ ਵਧੀਆ ਸੰਬੰਧ ਨੇ, ਨੇੜਤਾ ਦੋਨਾਂ ਦੇ ਨਾਲ, ਤੇ ਮੈਂ ਚਾਹੁੰਦਾ ਕਿ ਇਹ ਜਿਹੜਾ ਮਾਹੌਲ ਆ, ਇਹ ਮਾਹੌਲ ਖਤਮ ਕਰ ਦਿੱਤਾ ਜਾਵੇ, ਵਧੀਆ ਤਰੀਕੇ ਨਾਲ ਗੱਲਬਾਤ ਕੀਤੀ ਜਾਵੇ, ਸੁਖਾਲੇ ਢੰਗ ਦੇ ਵਿੱਚ ਗੱਲਬਾਤ ਕਰਕੇ ਇਸ ਸਭ ਜੋ ਜੰਗ ਵਾਲਾ ਮਾਹੌਲ ਆ, ਇਸ ਨੂੰ ਖਤਮ ਕਰ ਦਿੱਤਾ ਜਾਵੇ। ਤਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਇਹ ਵੱਡਾ ਬਿਆਨ ਆ। ਤਾਂ ਆਖਰ ਕੀ ਵਾਕਈ ਹੀ ਦੋਨੋਂ ਦੇਸ਼ ਹੁਣ ਗੱਲਬਾਤ ਕਰਨਗੇ? ਕਿਉਂਕਿ ਗੱਲਬਾਤ ਤਾਂ ਹੋਣੀ ਸੀ ਪਹਿਲਾਂ, ਪਰ ਪਹਿਲਾਂ ਹੀ ਜਿਹੜਾ ਪਾਕਿਸਤਾਨ ਦੇ ਵੱਲੋਂ ਇਸ ਤਰੀਕੇ ਦੇ ਨਾਲ ਹਮਲਾ ਕਰ ਦਿੱਤਾ। ਪਰ ਹਾਲੇ ਵੀ ਜਿਹੜੀ ਉਮੀਦਾਂ ਨੇ ਕਿ ਗੱਲਬਾਤ ਦੇ ਜ਼ਰੀਏ ਕੋਈ ਰਸਤਾ ਨਿਕਲੇ, ਕਿਉਂਕਿ ਇਸ ਜੰਗ ਦੇ ਵਿੱਚ ਪਤਾ ਨਹੀਂ ਕਿੰਨੇ ਹੀ ਬੇਕਸੂਰ ਲੋਕਾਂ ਦੀ ਜਾਨਾਂ ਜਾਣਗੀਆਂ, ਭਾਵੇਂ ਕੋਈ ਚੜ੍ਹਦੇ ਪੰਜਾਬ ਦਾ ਹੋਵੇ ਤੇ ਭਾਵੇਂ ਕੋਈ ਹੋਵੇ ਲਹਿੰਦੇ ਪੰਜਾਬ ਦਾ, ਤਾਂ ਮਰਨਗੇ ਬੇਕਸੂਰ ਲੋਕ ਹੀ।